ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਸਾਡਾ ਅਗਰ ਮੈਡਮ ਮੇਰੇ ਨਾਲ ਸਾਥ ਦੇਣਗੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡਾ ਸਾਥ ਦਿਓ, ਆਓ ਸਾਡੇ ਨਾਲ। ਜਿਹੜੇ ਡਿਫੈਕਟਰਸ ਨੇ, ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ ਪਾਰਟੀਆਂ ਦੇ ਕੋਲ 13 ਨੋਮੀਨੀਜ਼ ਨਹੀਂ ਹੈਗੇ, ਉਹ 13-0 ਦੀ ਗੱਲ ਕਿੱਥੋਂ ਕਰ ਸਕਦੇ ਨੇ? ਡਿਫੈਕਟਰਸ, ਓਪਰਚੁਨਿਸਟ ਡਿਫੈਕਟਰਸ ਨੂੰ ਕੰਡੈਮ ਕਰਦਾ ਵਾਂ ਔਰ ਮੈਂ ਸਮਝਦਾ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਐਤਕੀ ਜਿਹੜੇ ਲੋਕਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ। ਤਾਈਓ ਸਾਡੇ ਕੇਡਰ ਨੇ ਸਾਨੂੰ ਸੁਨੇਹਾ ਦਿੱਤਾ ਥੱਲਿਓਂ ਲੈ ਕੇ ਉੱਤੇ ਤੇ 100% no compromise at all with Aam Aadmi Party. And ਬਾਹਰ ਇਹ ਕੀ ਕਰਦੇ ਨੇ ਮੈਨੂੰ ਨਹੀਂ ਪਤਾ, ਪੰਜਾਬ ਦੇ ਵਿੱਚ ਡਟ ਕੇ ਲੜਾਈ ਇਹਨਾਂ ਨੇ ਜੋ ਤਾਨਾਸ਼ਾਹ ਰਾਜ ਚਲਾਇਆ ਵਾ ਪਿਛਲੇ 2 ਸਾਲ ਤੋਂ ਕਰਾਂਗੇ। ਸਾਰੇ ਪੰਜਾਬ ਦੇ ਵਿੱਚ ਕ੍ਰਿਮੀਨਲਸ ਦਾ ਜਿਹੜਾ ਬੋਲਬਾਲਾ, ਜੇਲ੍ਹ 'ਚ ਮਰ ਗਏ ਬੰਦੇ ਸੰਗਰੂਰ 'ਚ ਕੱਲ੍ਹ।
ਕੱਲ ਦੋ ਜੇਲ੍ਹ 'ਚ।
ਮਤਲਬ ਕਿੱਥੋਂ ਆਏ ਹਥਿਆਰ? ਜੇਲ੍ਹ ਸਭ ਤੋਂ ਮਹਿਫੂਜ਼ ਜਗ੍ਹਾ ਵਾ, ਜੇਲ੍ਹ ਵਿੱਚ ਨਸ਼ਾ, ਮੈਂ ਤਾਂ ਨਾਭੇ ਜੇਲ੍ਹ ਕੱਟ ਕੇ ਆਇਆ, 1000 ਆਦਮੀ ਸੀਗਾ, ਇੰਨਾ ਨਸ਼ਾ ਅੰਦਰ ਜੇਲ੍ਹਾਂ ਦੇ ਵਿੱਚ ਹੈਗਾ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਚੋਣਾਂ ਤੋਂ ਪਹਿਲਾਂ ਦਲ ਬਦਲੀਏ ਦਾ ਦੌਰ ਜਾਰੀ ਹੈ। ਵੱਡੇ ਵੱਡੇ ਲੀਡਰ ਡੱਡੂ ਟਪੂਸੀ ਮਾਰਦੇ ਹੋਏ ਨਜ਼ਰ ਆ ਰਹੇ ਨੇ। ਸੁਸ਼ੀਲ ਰਿੰਕੂ, ਮਹਾਰਾਣੀ ਪਰਨੀਤ ਕੌਰ ਅਤੇ ਰਵਨੀਤ ਬਿੱਟੂ ਵਰਗੇ ਲੀਡਰਾਂ ਦਾ ਵੀ ਈਮਾਨ ਡੋਲ ਚੁੱਕਿਆ ਹੈ। ਅਜਿਹੇ ਦੇ ਵਿੱਚ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀਆਂ ਦੇ ਵਿੱਚ ਸ਼ਾਮਿਲ ਹੋਣ ਵਾਲੇ ਲੀਡਰਾਂ ਨੂੰ ਜਦੋਂ ਸੁਖਪਾਲ ਖਹਿਰਾ ਸਿੱਧੇ ਹੋਏ ਤਾਂ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਦੇਖੋ, ਡਿਫੈਕਸ਼ਨ ਜਿਹੜੀ ਆ ਨਾ, ਜਦੋਂ ਤੁਸੀਂ ਬਿਨਾਂ ਕਾਰਨ ਤੋਂ ਕਰਦੇ ਹੋ, ਬਹੁਤ ਮਾੜੀ ਚੀਜ਼ ਆ। ਹਾਂ, ਤੁਹਾਡੇ ਨਾਲ ਜਿੱਦਾਂ ਹੁਣ ਪਰਮਿੰਦਰ ਦੇ ਨਾਲ ਜ਼ਿਆਦਤੀ ਹੋਏ, ਇਹਦੇ ਕੋਲ ਇੱਕ ਕਾਰਨ ਹੈ ਟੂ ਡਿਫੈਕਟ। ਮੈਂ ਤਾਂ ਤੁਹਾਡੇ ਜ਼ਰੀਏ ਕਹੂੰਗਾ ਕਿ ਢੀਂਡਸਾ ਸਾਹਿਬ ਤਾਂ ਹੁਣ ਬਹੁਤ ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ। ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਸਾਡਾ ਅਗਰ ਮੈਡਮ ਮੇਰੇ ਨਾਲ ਸਾਥ ਦੇਣਗੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡਾ ਸਾਥ ਦਿਓ, ਆਓ ਸਾਡੇ ਨਾਲ।
ਆ ਜੇ welcome ਕਰਾਂਗੇ।
ਆ ਸੁਣੋ ਗੱਲ ਬੀਬੀ, ਅਸੀਂ ਕਹਿੰਦੇ ਆ ਆਓ ਸਾਡੇ ਨਾਲ, ਔਰ ਜਿਹੜੀ ਤੁਹਾਡੀ ਉਹਨਾਂ ਨੇ ਤੋਹੀਨ ਕਰਨ ਦੀ ਕੀਤੀ ਆ, ਕਾਂਗਰਸ ਤੁਹਾਡੀ ਇੱਜ਼ਤ ਬਹਾਲੀ ਕਰੇਗੀ।
ਬਹੁਤ ਬਹੁਤ ਹਲਕੇ ਆ ਸਾਡੇ ਕੋਲ।
I am giving it through the call through the media, ਕਿਉਂਕਿ ਬੇਸਿਕਲੀ ਪਰਮਿੰਦਰ ਇੱਕ ਸ਼ਰੀਫ ਆਦਮੀ ਆ। ਸੋ ਜਿਹੜੇ ਡਿਫੈਕਟਰਸ ਨੇ, ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ ਪਾਰਟੀਆਂ ਦੇ ਕੋਲ 13 ਨੋਮੀਨੀਜ਼ ਨਹੀਂ ਹੈਗੇ, ਉਹ 13-0 ਦੀ ਗੱਲ ਕਿੱਥੋਂ ਕਰ ਸਕਦੇ ਨੇ? ਜਿੱਦਾਂ ਮੈਡਮ ਨੇ ਕਿਹਾ, when you don't have 13 candidates, how is it possible ਕਿ ਤੁਸੀਂ 13 ਉੱਥੋਂ ਸੀਟਾਂ ਜਿੱਤ ਸਕੋਗੇ?
ਉੱਥੇ ਦੂਜੇ ਪਾਸੇ ਪੰਜਾਬ ਸਰਕਾਰ ਤੇ ਤੰਜ ਕੱਸਦੇ ਹੋਏ ਸੁਖਪਾਲ ਖਹਿਰਾ ਨੇ ਕਿਹਾ ਕਿ ਇਹਨਾਂ ਨੇ 2 ਸਾਲ ਦੇ ਵਿੱਚ ਅੰਤਾਂ ਦਾ ਕਰਜ਼ਾ ਪੰਜਾਬ ਦੇ ਸਿਰ ਚੜਾ ਦਿੱਤਾ ਹੈ।
ਡਿਫੈਕਟਰਸ, ਓਪਰਚੁਨਿਸਟ ਡਿਫੈਕਟਰਸ ਨੂੰ ਕੰਡੈਮ ਕਰਦਾ ਵਾਂ ਔਰ ਮੈਂ ਸਮਝਦਾ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਐਤਕੀ ਜਿਹੜੇ ਲੋਕਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ। ਉਹ ਤਾਂ ਕੱਢ ਹੀ ਦਿਆਂਗੇ ਫਿਰ, ਉਹ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ। ਦੇਖੋ, ਗੱਲ ਇਹ ਤਾਈਓ ਪੰਜਾਬ ਦੇ ਵਿੱਚ ਅਸੀਂ ਕੰਪਰੋਮਾਈਜ਼ ਨਹੀਂ ਕੀਤਾ, ਕਿਉਂਕਿ ਜਿਹੜੇ ਆਦਮੀ ਟਿਕਟਾਂ ਸਮੇਤ ਹੀ ਭੱਜ ਜਾਂਦੇ ਨੇ। ਇਹਨਾਂ ਦਾ ਕੀ ਗਾਰੰਟੀ ਕਿ ਪੰਜਾਬ ਇੰਡੀਆ ਅਲਾਇੰਸ ਵਿੱਚ ਰਹਿਣਗੇ? ਤਾਂ ਹੀ ਉਹ ਸਾਡੇ ਕੇਡਰ ਨੇ ਸਾਨੂੰ ਸੁਨੇਹਾ ਦਿੱਤਾ ਥੱਲਿਓਂ ਲੈ ਕੇ ਉੱਤੇ ਤੇ 100% no compromise at all with Aam Aadmi Party. And ਬਾਹਰ ਇਹ ਕੀ ਕਰਦੇ ਨੇ ਮੈਨੂੰ ਨਹੀਂ ਪਤਾ। ਪੰਜਾਬ ਦੇ ਵਿੱਚ ਡਟ ਕੇ ਲੜਾਈ ਇਹਨਾਂ ਨੇ ਜੋ ਤਾਨਾਸ਼ਾਹ ਰਾਜ ਚਲਾਇਆ ਵਾ ਪਿਛਲੇ 2 ਸਾਲ ਤੋਂ ਕਰਾਂਗੇ। 60-70 ਹਜ਼ਾਰ ਦਾ ਕਰਜ਼ਾ ਚਾੜ੍ਹ ਦਿੱਤਾ 2 ਸਾਲਾਂ ਵਿੱਚ। ਜਿਹੜੇ ਕਹਿੰਦੇ ਦੂਜਿਆਂ ਨੂੰ ਮਜ਼ਾਕ ਕਰਦੇ ਹੁੰਦੇ ਸੀ, 2 ਸਾਲ 60-70 ਹਜ਼ਾਰ ਕਰੋੜ ਦੀ ਐਡੀਸ਼ਨ, 2.75 ਲੱਖ ਦੇ ਨਾਲ ਤੁਸੀਂ ਲਾ ਲਓ 3.5 ਲੱਖ ਕਰੋੜ ਦੇ ਲਾਗੇ ਕਰਜ਼ਾ ਪੰਜਾਬ ਦੇ ਵਿੱਚ ਚੜ੍ਹਾ ਚੁੱਕੇ ਨੇ।
ਇਸ ਮੌਕੇ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕਦੇ ਹੋਏ ਪੰਜਾਬ ਸਰਕਾਰ ਨੂੰ ਸੁਖਪਾਲ ਖਹਿਰਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਸਾਰੇ ਪੰਜਾਬ ਦੇ ਵਿੱਚ ਕ੍ਰਿਮੀਨਲਸ ਦਾ ਜਿਹੜਾ ਬੋਲਬਾਲਾ, ਜੇਲ੍ਹ 'ਚ ਮਰ ਗਏ ਬੰਦੇ ਸੰਗਰੂਰ ਕੱਲ੍ਹ।
ਕੱਲ ਦੋ ਜੇਲ੍ਹ 'ਚ।
ਮਤਲਬ ਕਿੱਥੋਂ ਆਏ ਹਥਿਆਰ? ਜੇਲ੍ਹ ਸਭ ਤੋਂ ਮਹਿਫੂਜ਼ ਜਗ੍ਹਾ ਵਾ। ਜੇਲ੍ਹ ਵਿੱਚ ਨਸ਼ਾ, ਮੈਂ ਤਾਂ ਨਾਭੇ ਜੇਲ੍ਹ ਕੱਟ ਕੇ ਆਇਆ, 1000 ਆਦਮੀ ਸੀਗਾ, ਇੰਨਾ ਨਸ਼ਾ ਅੰਦਰ ਜੇਲ੍ਹਾਂ ਦੇ ਵਿੱਚ ਹੈਗਾ। ਜਿਹੜਾ ਭਗਵੰਤ ਰੋਜ਼ ਸ਼ੋਰ ਮਚਾਉਂਦਾ ਕਿ ਮੈਂ ਰੰਗਲਾ ਪੰਜਾਬ ਬਣਾਤਾ, ਉਹਨਾਂ ਕੋਲ ਪਹਿਲਾਂ ਜੇਲ੍ਹਾਂ ਹੀ ਠੀਕ ਕਰ ਦੇ, ਜਿੱਥੇ ਤੁਹਾਡੀ ਪੁਲਿਸ ਲੱਗੀ, ਜਿੱਥੇ 25 ਫੁੱਟ ਉੱਚੀ ਕੰਧ ਬਣਾਈ ਹੋਈ ਆ, ਤੁਸੀਂ ਉਹ ਨਹੀਂ ਠੀਕ ਕਰ ਸਕੇ। ਕੱਲ੍ਹ ਦੋ ਬੰਦੇ ਕਿੱਥੋਂ ਹਥਿਆਰ ਆ ਗਏ ਜਿਹੜਾ ਅੰਦਰ ਕਤਲੋਗਾਰਤ ਹੋਈ ਆ ਦੋ ਬੰਦਿਆਂ ਦੀ? Who is responsible for this law and order? Therefore ਕਿਸੇ ਹਰ ਫਰੰਟ ਤੇ ਫੇਲ ਹੋਏ ਨੇ। ਜਿਹੜੇ ਵਾਅਦੇ ਕੀਤੇ ਉਹਦੇ ਤੋਂ ਬਿਲਕੁਲ। ਔਰਤਾਂ ਦੀ ਗੱਲ ਕੀਤੀ ਬੀਬੀ ਭੱਠਲ ਜੀ ਨੇ, 1000 ਰੁਪਇਆ ਸਾਡੀਆਂ ਔਰਤਾਂ ਨੂੰ, ਉਹ ਜੇ ਤੁਸੀਂ ਵਾਅਦਾ ਕੀਤਾ ਫਿਰ ਹੁਣ ਦਿਓ। ਕਹਿੰਦੇ ਸੀ ਜੀ ਅਸੀਂ ਮਾਈਨਿੰਗ ਇਕੱਲੇ ਚੋਂ 20,000 ਕਰੋੜ ਰੁਪਇਆ ਜਨਰੇਟ ਕਰਾਂਗੇ। ਅੱਗੇ ਕਾਂਗਰਸੀ ਤੇ ਅਕਾਲੀਆਂ ਨੇ ਲੁੱਟ ਕੇ ਖਾਧਾ ਮਗਰਲੀਆਂ ਸਰਕਾਰਾਂ ਨੇ। ਨਾਰਮਲ ਕੋਰਸ ਵਿੱਚ ਰੈਵਨਿਊ ਜਿਹੜੀ ਆ ਪੰਜਾਬ ਦੀ ਉਹ 200, 250, 300 ਕਰੋੜ ਰੁਪਏ ਦੀ ਸਾਲਾਨਾ ਮਾਈਨਿੰਗ ਦੀ ਆਮਦਨ ਹੈ। ਪਿਛਲੇ 2 ਸਾਲ ਤੋਂ ਉਹੀ 250-300 ਕਰੋੜ ਰੁਪਏ ਆਮਦਨ ਹੈ। ਤੇ ਇਹਦਾ ਮਤਲਬ ਤੁਸੀਂ 20,000 ਕਰੋੜ ਰੁਪਇਆ ਜਿਹੜਾ ਪਹਿਲਾਂ ਕਹਿੰਦੇ ਸੀ ਅਕਾਲੀ ਤੇ ਕਾਂਗਰਸੀ ਖਾਂਦੇ ਨੇ, ਹੁਣ ਇਹਦਾ ਮਤਲਬ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਖਾਂਦੇ ਨੇ। ਕਿਤੇ ਤਾਂ ਜਾ ਰਿਹਾ ਵਾ, ਕਿਉਂਕਿ ਤੁਸੀਂ ਗਰੰਟੀਆਂ ਦੇਣ ਲੱਗੇ। ਕੇਜਰੀਵਾਲ ਦੀ ਬੜੀ ਐਸਟੈਬਲਿਸ਼ ਸਟੇਟਮੈਂਟ ਹੈ, ਬੜੀ ਪੁਖਤਾ ਰਿਸਰਚ ਕਰਨ ਤੋਂ ਬਾਅਦ ਕਹਿੰਦੇ ਮੈਂ ਕਹਿ ਰਿਹਾ ਵਾਂ। ਇਹਦਾ ਮਤਲਬ 20,000 ਕਰੋੜ ਰੁਪਇਆ ਕਿੱਥੇ? ਰੇਤਾ ਤਾਂ ਉੱਦਾਂ ਹੀ 35 35, 40 40 ਹਜ਼ਾਰ ਦਾ ਟਿੱਪਰ ਹੈ। ਮਤਲਬ ਮੈਂ ਕਿਹੜੀ ਗੱਲ ਕਰਾਂ ਕਿਹੜੀ ਨਾ ਕਰਾਂ। ਸਿੱਧੂ ਮੂਸੇਵਾਲੇ ਦੀ ਗੱਲ ਕਰਨ ਲੱਗਿਆ ਸੀਗਾ, ਬੱਚਾ ਮਰ ਗਿਆ ਉਹਨਾਂ ਦਾ, ਦੇਖੋ ਇੱਕ ਹੋਣਹਾਰ, ਇੱਕ ਇੱਦਾਂ ਦਾ ਵਿਸ਼ਵ ਪ੍ਰਸਿੱਧ, ਔਰ ਇਹਨਾਂ ਦੀ ਨਲਾਇਕੀ ਨਾਲ ਮਰਿਆ। ਇਹਨਾਂ ਨੇ ਸਿਕਿਉਰਿਟੀ ਵਿਡਰਾਅ ਕੀਤੀ। ਆਮ ਆਦਮੀ ਪਾਰਟੀ ਦੇ ਆਫੀਸ਼ੀਅਲ ਪੇਜਸ ਤੇ ਬਲਤੇਜ ਪੰਨੂ ਕੋਈ ਐਡਵਾਈਜ਼ਰ ਜਿਹਾ ਬਣਿਆ ਇਹਨਾਂ ਦਾ, ਉਹਦੇ ਉੱਤੇ ਭਗਵੰਤ ਮਾਨ ਨੇ ਵੀ ਕੀਤੀ ਕਿ ਆਹ ਫਲਾਨੇ ਬੰਦਿਆਂ ਦੀ ਅਸੀਂ ਸਿਕਿਉਰਿਟੀ ਵਾਪਸ ਲੈ ਲਈ। ਉਹਨਾਂ ਨੇ ਅਗਲੇ ਦਿਨ ਮੇਰੇ ਖਿਆਲ 24 ਘੰਟਿਆਂ 'ਚ ਮੂਸੇਵਾਲਾ ਮਾਰ ਦਿੱਤਾ। 2 ਸਾਲ ਹੋ ਗਏ ਨੇ, ਬਲਕੌਰ ਸਿੰਘ ਤੇ ਉਹਦੀ ਮਾਤਾ ਚਰਨ ਕੌਰ ਇੰਨੀ ਦੁਹਾਈ ਪਾ ਰਹੇ ਨੇ, ਦੁਹਾਈ। ਜੇ ਤੁਸੀਂ ਸਿੱਧੂ ਮੂਸੇਵਾਲਾ ਦਾ ਇਨਸਾਫ ਨਹੀਂ ਦੇ ਸਕਦੇ ਤੇ ਆਮ ਜਿਹੜੇ ਵਿਚਾਰੇ ਸਧਾਰਨ ਵਿਅਕਤੀ ਨੇ ਪੰਜਾਬ ਦੇ ਚ, ਉਹਨਾਂ ਕੀ ਇਨਸਾਫ ਦੀ ਉਮੀਦ ਹੋ ਸਕਦੀ ਹੈ?
ਸੋ ਹਰ ਵੱਡੀ ਤੇ ਛੋਟੀ ਖਬਰ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।